ਤੁਸੀਂ ਗੁਰੂ ਕੇ ਨਿਹੰਗ ਸਿੰਘਾਂ ਨੂੰ ਵੇਖਦੇ ਹੋ,
ਤੁਸੀਂ ਗੁਰੂ ਕੇ ਨਿਹੰਗ ਸਿੰਘਾਂ ਨੂੰ ਵੇਖਦੇ ਹੋ,
ਗੁਰੂ ਕੇ ਨਿਹੰਗ ਸਿੰਘਾਂ ਦੇ ਦਮਾਲੇ ਦੇ ਉੱਪਰ, ਦਸਤਾਰ ਦੇ ਉੱਪਰ
ਗੁਰੂ ਕੇ ਨਿਹੰਗ ਸਿੰਘਾਂ ਦੇ ਦਮਾਲੇ ਦੇ ਉੱਪਰ, ਦਸਤਾਰ ਦੇ ਉੱਪਰ
ਫਰਲਾ ਛੱਡਿਆ ਹੁੰਦਾ ਹੈ।
ਫਰਲਾ ਛੱਡਿਆ ਹੁੰਦਾ ਹੈ।
ਉਹ ਫਰਲੇ ਛੱਡਣ ਦਾ ਕਾਰਨ ਕੀ ਹੈ?
ਫਰਲੇ ਛੱਡਣ ਦਾ ਕਾਰਨ ਕੀ ਹੈ?
ਉਹ ਕਿਉਂ ਛੱਡਿਆ ਜਾਂਦਾ ਹੈ?
ਉਹ ਕਿਉਂ ਛੱਡਿਆ ਜਾਂਦਾ ਹੈ?
ਇਹਦੇ ਪਿੱਛੇ ਵੀ ਥੋੜ੍ਹਾ ਜਿਹਾ ਕਾਰਨ ਹੈ।
ਇਹਦੇ ਪਿੱਛੇ ਵੀ ਥੋੜ੍ਹਾ ਜਿਹਾ ਕਾਰਨ ਹੈ।
ਭਾਈ ਮਾਨ ਸਿੰਘ ਹੋਇਆ,
ਭਾਈ ਮਾਨ ਸਿੰਘ ਹੋਇਆ,
ਕਿਉਂਕਿ ਭਾਈ ਮਨੀ ਸਿੰਘ ਜੀ 12 ਭਰਾ ਸਨ, ਉਹਨਾਂ ਦੇ ਵਿੱਚੋਂ ਭਾਈ ਮਾਨ ਸਿੰਘ ਹੋਇਆ।
ਕਿਉਂਕਿ ਭਾਈ ਮਨੀ ਸਿੰਘ ਜੀ 12 ਭਰਾ ਸਨ, ਉਹਨਾਂ ਦੇ ਵਿੱਚੋਂ ਭਾਈ ਮਾਨ ਸਿੰਘ ਹੋਇਆ।
ਭਾਈ ਮਾਨ ਸਿੰਘ ਸਿੱਖੀ ਦਾ ਧਨੀ, ਗੁਰਮਤਿ ਦਾ ਧਨੀ, ਸੇਵਾ ਦਾ ਧਨੀ ਹੋਇਆ।
ਭਾਈ ਮਾਨ ਸਿੰਘ ਸਿੱਖੀ ਦਾ ਧਨੀ, ਗੁਰਮਤਿ ਦਾ ਧਨੀ, ਸੇਵਾ ਦਾ ਧਨੀ ਹੋਇਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਅਨੇਕਾਂ ਜੰਗਾਂ ਯੁੱਧਾਂ ਦੇ ਵਿੱਚ ਉਹ ਨਾਲ ਰਿਹਾ ਭਾਈ ਮਾਨ ਸਿੰਘ।
ਅਨੇਕਾਂ ਜੰਗਾਂ ਯੁੱਧਾਂ ਦੇ ਵਿੱਚ ਉਹ ਨਾਲ ਰਿਹਾ ਭਾਈ ਮਾਨ ਸਿੰਘ। ਕਿਤੇ ਇਤਿਹਾਸ ਪੜ੍ਹਿਓ,
ਤੇ ਇਤਿਹਾਸ ਪੜ੍ਹਿਓ,
ਭਾਈ ਮਾਨ ਸਿੰਘ ਨੂੰ ਨਿਸ਼ਾਨਸੀ ਸਿੰਘ ਕਹਿ ਕੇ ਬੁਲਾਉਂਦੇ ਸਨ, ਨਿਸ਼ਾਨਚੀ।
ਭਾਈ ਮਾਨ ਸਿੰਘ ਨੂੰ ਨਿਸ਼ਾਨਚੀ ਸਿੰਘ ਕਹਿ ਕੇ ਬੁਲਾਉਂਦੇ ਸਨ, ਨਿਸ਼ਾਨਚੀ।
ਤੇ ਗੁਰਮੁਖ ਪਿਆਰਿਓ, ਕੇਰਾਂ ਕੀ ਹੋਇਆ
ਤੇ ਗੁਰਮੁਖ ਪਿਆਰਿਓ, ਕੇਰਾਂ ਕੀ ਹੋਇਆ
ਤੇ ਭਾਈ ਮਾਨ ਸਿੰਘ ਮੈਦਾਨੇ ਜੰਗ ਦੇ ਵਿੱਚ
ਭਾਈ ਮਾਨ ਸਿੰਘ ਮੈਦਾਨੇ ਜੰਗ ਦੇ ਵਿੱਚ
ਨਿਸ਼ਾਨ ਸਾਹਿਬ ਦੀ
ਨਿਸ਼ਾਨ ਸਾਹਿਬ ਦੀ
ਚੁੱਕਣ ਦੀ ਸੇਵਾ ਕਰਦੇ ਨੇ।
ਚੁੱਕਣ ਦੀ ਸੇਵਾ ਕਰਦੇ ਨੇ।
ਹੁਣ ਭਾਈ ਮਾਨ ਸਿੰਘ ਜਦੋਂ
ਹੁਣ ਭਾਈ ਮਾਨ ਸਿੰਘ ਜਦੋਂ
ਯੁੱਧ ਦੇ ਵਿੱਚ ਸ਼ਾਮਲ ਨੇ, ਨਿਸ਼ਾਨ ਚੁੱਕਿਆ ਹੋਇਆ ਹੈ, ਅੱਗੇ ਅਗਵਾਈ ਕਰਦੇ ਨੇ ਭਾਈ ਮਾਨ ਸਿੰਘ।
ਯੁੱਧ ਦੇ ਵਿੱਚ ਸ਼ਾਮਲ ਨੇ, ਨਿਸ਼ਾਨ ਚੁੱਕਿਆ ਹੋਇਆ, ਅੱਗੇ ਅਗਵਾਈ ਕਰਦੇ ਨੇ ਭਾਈ ਮਾਨ ਸਿੰਘ।
ਤੇ ਗੁਰਮੁਖੋ,
ਤੇ ਗੁਰਮੁਖੋ,
ਪਹਿਲਾ ਜਿਹੜਾ ਹਮਲਾ ਹੈ ਉਹ ਭਾਈ ਮਾਨ ਸਿੰਘ ਤੇ ਕੀਤਾ ਗਿਆ।
ਪਹਿਲਾ ਜਿਹੜਾ ਹਮਲਾ ਹੈ ਉਹ ਭਾਈ ਮਾਨ ਸਿੰਘ ਤੇ ਕੀਤਾ ਗਿਆ।
ਭਾਈ ਮਾਨ ਸਿੰਘ
ਭਾਈ ਮਾਨ ਸਿੰਘ
ਝੰਡਾ ਲੈ ਕੇ, ਨਿਸ਼ਾਨ ਲੈ ਕੇ ਗੁਰੂ ਦਾ ਗਿਰ ਜਾਂਦੇ ਨੇ।
ਝੰਡਾ ਲੈ ਕੇ, ਨਿਸ਼ਾਨ ਲੈ ਕੇ ਗੁਰੂ ਦਾ ਗਿਰ ਜਾਂਦੇ ਨੇ।
ਤੇ ਜਦੋਂ ਨਿਸ਼ਾਨ ਗਿਰਨ ਲੱਗਦਾ ਹੈ ਤੇ ਗੁਰੂ ਕਾ ਸਿੱਖ ਦੂਸਰਾ ਸੰਭਾਲ ਲੈਂਦਾ ਹੈ ਤੇ ਭਾਈ ਮਾਨ ਸਿੰਘ ਫੱਟੜ ਹੋ ਜਾਂਦੇ ਨੇ।
ਤੇ ਜਦੋਂ ਨਿਸ਼ਾਨ ਗਿਰਨ ਲੱਗਦਾ ਹੈ ਤੇ ਗੁਰੂ ਕਾ ਸਿੱਖ ਦੂਸਰਾ ਸੰਭਾਲ ਲੈਂਦਾ, ਭਾਈ ਮਾਨ ਸਿੰਘ ਫੱਟੜ ਹੋ ਜਾਂਦੇ ਨੇ।
ਤੇ ਭਾਈ ਮਾਨ ਸਿੰਘ ਨੂੰ ਅਨੰਦਪੁਰ ਸਾਹਿਬ
ਤੇ ਭਾਈ ਮਾਨ ਸਿੰਘ ਨੂੰ ਅਨੰਦਪੁਰ ਸਾਹਿਬ
ਗੁਰੂ ਕੇ ਦਵਾਖਾਨੇ ਦੇ ਵਿੱਚ ਇਲਾਜ ਦੇ ਲਈ ਤੋਰਿਆ ਜਾਂਦਾ ਹੈ।
ਗੁਰੂ ਕੇ ਦਵਾਖਾਨੇ ਦੇ ਵਿੱਚ ਇਲਾਜ ਦੇ ਲਈ ਤੋਰਿਆ ਜਾਂਦਾ ਹੈ।
ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ
ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ
ਵੀ ਭਾਈ ਮਾਨ ਸਿੰਘ
ਕਿ ਭਾਈ ਮਾਨ ਸਿੰਘ
ਮੇਰਾ ਨਿਸ਼ਾਨਚੀ ਗਿਰ ਗਿਆ ਹੈ, ਫੱਟੜ ਹੋ ਗਏ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਾਰੀ ਹਕੀਕਤ ਦੱਸੀ।
ਮੇਰਾ ਨਿਸ਼ਾਨਚੀ ਗਿਰ ਗਿਆ, ਫੱਟੜ ਹੋ ਗਏ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਾਰੀ ਹਕੀਕਤ ਦੱਸੀ।
ਤੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਦਸਤਾਰੇ ਦੇ ਵਿੱਚੋਂ ਫਰਲਾ ਕੱਢਿਆ।
ਤੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਦਸਤਾਰੇ ਦੇ ਵਿੱਚੋਂ ਫਰਲਾ ਕੱਢਿਆ।
ਸੁਣਦੇ ਹੋ ਨਾ ਧਿਆਨ ਨਾਲ?
ਸੁਣਦੇ ਹੋ ਨਾ ਧਿਆਨ ਨਾਲ।
ਆਪਣੇ ਦਸਤਾਰੇ ਦੇ ਵਿੱਚੋਂ ਫਰਲਾ ਕੱਢਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਲੈ ਮਾਨ ਸਿੰਘਾ, ਅੱਜ ਤੋਂ ਨਿਸ਼ਾਨ ਸਾਹਿਬ ਗਿਰੇਗਾ ਹੀ ਨਹੀਂ, ਇਹ ਖਤਮ ਨਹੀਂ ਹੋਏਗਾ
ਆਪਣੇ ਦਸਤਾਰੇ ਦੇ ਵਿੱਚੋਂ ਫਰਲਾ ਕੱਢਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਲੈ ਮਾਨ ਸਿੰਘਾ, ਅੱਜ ਤੋਂ ਨਿਸ਼ਾਨ ਸਾਹਿਬ ਗਿਰੇਗਾ ਹੀ ਨਹੀਂ, ਖਤਮ ਨਹੀਂ ਹੋਏਗਾ
ਨਿਸ਼ਾਨ।
ਨਿਸ਼ਾਨ।
ਤੇ ਗੁਰੂ ਕੇ ਨਿਹੰਗ ਸਿੰਘਾਂ ਨੇ ਉਹ ਪੁਰਾਤਨ ਮਰਿਆਦਾ ਨੂੰ ਸੰਭਾਲ ਕੇ ਰੱਖਿਆ ਹੋਇਆ।
ਗੁਰੂ ਕੇ ਨਿਹੰਗ ਸਿੰਘਾਂ ਨੇ ਉਹ ਪੁਰਾਤਨ ਮਰਿਆਦਾ ਨੂੰ ਸੰਭਾਲ ਕੇ ਰੱਖਿਆ ਹੋਇਆ।
ਜਿਹੜਾ ਫਰਲਾ ਦੇਣ ਦੀ ਰਸਮ ਹੈ,
ਜਿਹੜਾ ਫਰਲਾ ਦੇਣ ਦੀ ਰਸਮ ਹੈ,
ਗੁਰੂ ਗ੍ਰੰਥ ਪੰਥ ਉਹਨੂੰ ਦਿੰਦਾ ਹੈ
ਗੁਰੂ ਗ੍ਰੰਥ ਪੰਥ ਉਹਨੂੰ ਦਿੰਦਾ ਹੈ
ਕਿ ਜਿਹੜਾ ਸੇਵਾ ਦੇ ਵਿੱਚ, ਨਿਤਨੇਮ ਦੇ ਵਿੱਚ, ਰਹਿਤ ਵਹਿਤ ਦੇ ਵਿੱਚ ਸਿੰਘ ਨਿਪੁੰਨ ਹੁੰਦਾ ਹੈ,
ਕਿ ਜਿਹੜਾ ਸੇਵਾ ਦੇ ਵਿੱਚ, ਨਿਤਨੇਮ ਦੇ ਵਿੱਚ, ਰਹਿਤ ਵਹਿਤ ਦੇ ਵਿੱਚ ਸਿੰਘ ਨਿਪੁੰਨ ਹੁੰਦਾ ਹੈ,
ਉਹਨੂੰ ਫਰਲਾ ਦਿੱਤਾ ਜਾਂਦਾ ਹੈ।
ਉਹਨੂੰ ਫਰਲਾ ਦਿੱਤਾ ਜਾਂਦਾ ਹੈ।
ਆਮ ਨੂੰ ਫਰਲਾ ਨਹੀਂ ਦਿੱਤਾ ਜਾਂਦਾ।
ਆਮ ਨੂੰ ਫਰਲਾ ਨਹੀਂ ਦਿੱਤਾ ਜਾਂਦਾ।
ਆਮ ਕੋਈ ਵੀ ਨਿਹੰਗ ਸਿੰਘ ਫਰਲਾ ਨਹੀਂ ਸਜਾਏਗਾ।
ਆਮ ਕੋਈ ਵੀ ਨਿਹੰਗ ਸਿੰਘ ਫਰਲਾ ਨਹੀਂ ਸਜਾਏਗਾ।
ਫਰਲਾ ਉਹ ਸਜਾਏਗਾ ਜਿਹਨੂੰ ਜਥੇਦਾਰ ਸਾਹਿਬ ਫਰਲਾ ਦੇਣਗੇ,
ਫਰਲਾ ਉਹ ਸਜਾਏਗਾ ਜਿਹਨੂੰ ਜਥੇਦਾਰ ਸਾਹਿਬ ਫਰਲਾ ਦੇਣਗੇ,
ਜਿਹਨੂੰ ਨਿਹੰਗ ਜਥੇਬੰਦੀ ਫਰਲਾ ਦੇਗੀ, ਉਹ ਫਰਲਾ ਸਜਾਏਗਾ।
ਜਿਹਨੂੰ ਨਿਹੰਗ ਜਥੇਬੰਦੀ ਫਰਲਾ ਦੇਗੀ, ਉਹ ਫਰਲਾ ਸਜਾਏਗਾ।
ਦੂਸਰਾ, ਦਮਾਲੇ ਨੂੰ ਗੁਰਮੁਖੋ ਸ਼ਸਤਰਾਂ ਦਾ ਖਜ਼ਾਨਾ ਵੀ ਕਿਹਾ ਜਾਂਦਾ ਹੈ, ਸ਼ਸਤਰਾਂ ਦਾ ਭੰਡਾਰ ਵੀ ਕਿਹਾ ਜਾਂਦਾ ਹੈ, ਸ਼ਸਤਰਾਂ ਦਾ ਬੁੰਗਾ ਵੀ ਕਿਹਾ ਜਾਂਦਾ ਹੈ।
ਦੂਸਰਾ, ਦਮਾਲੇ ਨੂੰ ਗੁਰਮੁਖ ਸ਼ਸਤਰਾਂ ਦਾ ਖਜ਼ਾਨਾ ਵੀ ਕਿਹਾ ਜਾਂਦਾ ਹੈ, ਸ਼ਸਤਰਾਂ ਦਾ ਭੰਡਾਰ ਵੀ ਕਿਹਾ ਜਾਂਦਾ ਹੈ, ਸ਼ਸਤਰਾਂ ਦਾ ਬੁੰਗਾ ਵੀ ਕਿਹਾ ਜਾਂਦਾ ਹੈ।
ਆਮ ਅਸੀਂ ਵੇਖਦੇ ਹਾਂ ਬਹੁਤ ਸਾਰੇ ਗੁਰੂ ਕੇ ਨਿਹੰਗ ਸਿੰਘ ਦਮਾਲੇ ਦੇ ਉੱਪਰ ਸ਼ਸਤਰ ਸਜਾ ਕੇ ਰੱਖ ਦਿੰਦੇ ਨੇ।
ਆਮ ਅਸੀਂ ਵੇਖਦੇ ਹਾਂ ਬਹੁਤ ਸਾਰੇ ਗੁਰੂ ਕੇ ਨਿਹੰਗ ਸਿੰਘ ਦਮਾਲੇ ਦੇ ਉੱਪਰ ਸ਼ਸਤਰ ਸਜਾ ਕੇ ਰੱਖਦੇ ਨੇ।
ਛੋਟੇ ਤੋਂ ਛੋਟੇ ਸ਼ਸਤਰ ਗੁਰੂ ਕੇ ਨਿਹੰਗ ਸਿੰਘ ਆਪਣੇ ਦਮਾਲੇ ਤੇ ਚੜਾਉਂਦੇ ਨੇ, ਸਜਾਉਂਦੇ ਨੇ।
ਛੋਟੇ ਤੋਂ ਛੋਟੇ ਸ਼ਸਤਰ ਗੁਰੂ ਕੇ ਨਿਹੰਗ ਸਿੰਘ ਆਪਣੇ ਦਮਾਲੇ ਤੇ ਚੜਾਉਂਦੇ ਨੇ, ਸਜਾਉਂਦੇ ਨੇ।
ਗੁਰਮੁਖੋ, ਇਹ ਫਰਲਾ ਜਿਹੜਾ ਗੁਰੂ ਕਾ ਸਿੱਖ ਉਹ ਸਜਾਉਂਦਾ ਜਿਹੜਾ ਸੇਵਾ ਦੇ ਵਿੱਚ, ਮਰਜ਼ਾਦਾ ਦੇ ਵਿੱਚ ਨਿਪੁੰਨ ਹੋਏਗਾ,
ਗੁਰਮੁਖੋ, ਇਹ ਫਰਲਾ ਜਿਹੜਾ ਗੁਰੂ ਕਾ ਉਹ ਸਜਾਉਂਦਾ ਜਿਹੜਾ ਸੇਵਾ ਦੇ ਵਿੱਚ, ਮਰਜ਼ਾਦਾ ਦੇ ਵਿੱਚ ਨਿਪੁੰਨ ਹੋਏਗਾ,
ਰਹਿਤ ਵਿੱਤ ਦੇ ਵਿੱਚ ਪੂਰਾ ਹੋਏਗਾ।
ਰਹਿਤ ਵਿੱਤ ਦੇ ਵਿੱਚ ਪੂਰਾ ਹੋਏਗਾ।
ਫਿਰ ਉਹਨੂੰ ਇੱਕ ਨਾਮ ਵੀ ਦਿੱਤਾ ਜਾਂਦਾ ਚੜ੍ਹਦੀ ਕਲਾ ਵਾਲਾ।
ਫਿਰ ਉਹਨੂੰ ਇੱਕ ਨਾਮ ਵੀ ਦਿੱਤਾ ਜਾਂਦਾ ਚੜ੍ਹਦੀ ਕਲਾ ਵਾਲਾ।
ਫਰਲਾ ਰੱਖਣ ਵਾਲੇ ਸਿੰਘ ਨੂੰ ਮਹਾਕਾਲ ਕਿਹਾ ਜਾਂਦਾ।
ਫਰਲਾ ਰੱਖਣ ਵਾਲੇ ਸਿੰਘ ਨੂੰ ਮਹਾਕਾਲ ਕਿਹਾ ਜਾਂਦਾ।
ਮਹਾਕਾਲ, ਇੱਕ ਤੇ ਕਾਲ ਹੁੰਦਾ ਹੈ, ਇੱਕ ਮਹਾਕਾਲ ਹੁੰਦਾ ਹੈ।
ਮਹਾਕਾਲ, ਇੱਕ ਤੇ ਕਾਲ ਹੁੰਦਾ ਹੈ, ਮਹਾਕਾਲ ਹੁੰਦਾ ਹੈ।
ਆਪਾਂ ਜਿੰਨੇ ਸਾਰੇ ਹਾਂ, ਆਪਾਂ ਜਿੰਨੇ ਬੈਠੇ ਹਾਂ, ਸਾਰੇ ਕਾਲ ਦੇ ਵਿੱਚ ਜੀਵਤ ਹਾਂ, ਕਾਲ ਦੇ ਵਿੱਚ, ਸਮੇਂ ਦੇ ਵਿੱਚ।
ਆਪਾਂ ਜਿੰਨੇ ਸਾਰੇ ਹਾਂ, ਆਪਾਂ ਜਿੰਨੇ ਬੈਠੇ ਹਾਂ, ਸਾਰੇ ਕਾਲ ਦੇ ਵਿੱਚ ਜੀਵਤ ਹਾਂ, ਕਾਲ ਦੇ ਵਿੱਚ, ਸਮੇਂ ਦੇ ਵਿੱਚ।
ਪਰ ਜਿਹੜਾ ਗੁਰੂ ਕਾ ਸਿੱਖ ਰਹਿਤਵਾਨ ਹੋਏਗਾ, ਬਾਣੀ ਪੜ੍ਹਨ ਵਾਲਾ ਹੋਏਗਾ, ਨਿਤਨੇਮੀ ਹੋਏਗਾ, ਉਹ ਮਹਾਕਾਲ ਹੋਏਗਾ, ਮੌਤ ਤੋਂ ਰਹਿਤ ਹੋਏਗਾ, ਉਹਨੂੰ ਮੌਤ ਦਾ ਭੈ ਨਹੀਂ ਹੋਏਗਾ।
ਪਰ ਜਿਹੜਾ ਗੁਰੂ ਕਾ ਸਿੱਖ ਰਹਿਤਵਾਨ ਹੋਏਗਾ, ਬਾਣੀ ਪੜ੍ਹਨ ਵਾਲਾ ਹੋਏਗਾ, ਨਿਤਨੇਮੀ ਹੋਏਗਾ, ਉਹ ਮਹਾਕਾਲ ਹੋਏਗਾ, ਮੌਤ ਤੋਂ ਰਹਿਤ ਹੋਏਗਾ, ਉਹਨੂੰ ਮੌਤ ਦਾ ਭੈ ਨਹੀਂ ਹੋਏਗਾ।
ਇੱਥੇ ਵਸ ਨਹੀਂ ਗੁਰਮੁਖੋ।
ਇੱਥੇ ਵਸ ਨਹੀਂ ਗੁਰਮੁਖੋ।
ਗੁਰੂ ਕੇ ਨਿਹੰਗ ਸਿੰਘਾਂ ਨੇ ਅੱਜ ਵੀ ਉਹ ਮਰਿਆਦਾ ਨੂੰ ਸੰਭਾਲ ਕੇ ਰੱਖਿਆ ਹੋਇਆ, ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਗੁਰੂ ਕੇ ਨਿਹੰਗ ਸਿੰਘ ਸ਼ਸਤਰਾਂ ਨੂੰ ਸੰਭਾਲ ਕੇ ਰੱਖਦੇ ਨੇ।
ਗੁਰੂ ਕੇ ਨਿਹੰਗ ਸਿੰਘਾਂ ਨੇ ਅੱਜ ਵੀ ਉਹ ਮਰਿਆਦਾ ਨੂੰ ਸੰਭਾਲ ਕੇ ਰੱਖਿਆ ਹੋਇਆ, ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਗੁਰੂ ਕੇ ਨਿਹੰਗ ਸਿੰਘ ਸ਼ਸਤਰਾਂ ਨੂੰ ਸੰਭਾਲ ਕੇ ਰੱਖਦੇ,
ਕਿਉਂਕਿ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਸਤਰਾਂ ਦੇ ਨਾਲ ਇੰਨਾ ਹੀ ਪਿਆਰ ਕਰਦੇ ਸਨ ਕਿ ਉਹਨਾਂ ਆਪਣੇ ਸਰੀਰ ਦੇ ਨਾਲ ਪਿਆਰ ਨਹੀਂ ਕਰਦੇ ਸਨ।
ਕਿਉਂਕਿ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਸਤਰਾਂ ਦੇ ਨਾਲ ਇੰਨਾ ਹੀ ਪਿਆਰ ਕਰਦੇ ਸਨ ਕਿ ਉਹਨਾਂ ਆਪਣੇ ਸਰੀਰ ਦੇ ਨਾਲ ਪਿਆਰ ਨਹੀਂ ਕਰਦੇ ਸਨ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੋਂ ਤੱਕ ਕਿਹਾ ਖਾਲਸੇ ਨੂੰ, ਗੁਰੂ ਕੇ ਸਿੱਖ ਨੂੰ, ਕਿ ਗੁਰੂ ਕਾ ਸਿੱਖ ਜਦੋਂ ਮੇਰੇ ਦਰਸ਼ਨ ਕਰੇ, ਮੇਰੇ ਦਿਦਾਰੇ ਕਰੇ, ਸ਼ਸਤਰਧਾਰੀ ਹੋ ਕੇ ਦਰਸ਼ਨ ਕਰੇ ਮੇਰੇ, ਮੈਂ ਪ੍ਰਸੰਨ ਹੋਵਾਂਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੋਂ ਤੱਕ ਕਿਹਾ ਖਾਲਸੇ ਨੂੰ, ਗੁਰੂ ਕੇ ਸਿੱਖ ਨੂੰ, ਕਿ ਗੁਰੂ ਕਾ ਸਿੱਖ ਜਦੋਂ ਮੇਰੇ ਦਰਸ਼ਨ ਕਰੇ, ਮੇਰੇ ਦਿਦਾਰੇ ਕਰੇ, ਸ਼ਸਤਰਧਾਰੀ ਹੋ ਕੇ ਦਰਸ਼ਨ ਕਰੇ ਮੇਰੇ, ਮੈਂ ਪ੍ਰਸੰਨ ਹੋਵਾਂਗਾ।
ਉੱਤੇ ਕਮਰ ਕਸ਼ਾ ਲੱਗਿਆ ਹੋਵੇ, ਵੱਡੀ ਸ੍ਰੀ ਸਾਹਿਬ ਪਾਈ ਹੋਵੇ, ਸੋਹਣਾ ਦਾੜਾ ਖੁੱਲ੍ਹਾ ਪ੍ਰਕਾਸ਼ ਹੋਵੇ
ਕਮਰ ਕਸ਼ਾ ਲੱਗਿਆ ਹੋਵੇ, ਵੱਡੀ ਸ੍ਰੀ ਸਾਹਿਬ ਪਾਈ ਹੋਵੇ, ਸੋਹਣਾ ਦਾੜਾ ਖੁੱਲ੍ਹਾ ਪ੍ਰਕਾਸ਼ ਹੋਵੇ
ਤੇ ਬਾਣੇ ਦੇ ਵਿੱਚ ਹੋਵੇ, ਤੇ ਮੇਰਾ ਸਿੱਖ ਮੇਰੇ ਦਰਸ਼ਨ ਕਰੇ, ਗ੍ਰੰਥ ਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ ਉਹਨੂੰ।
ਤੇ ਬਾਣੇ ਦੇ ਵਿੱਚ ਹੋਵੇ, ਮੇਰਾ ਸਿੱਖ ਮੇਰੇ ਦਰਸ਼ਨ ਕਰੇ, ਗ੍ਰੰਥ ਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ ਉਹਨੂੰ।
ਤੇ ਗੁਰਮੁਖੋ, ਜੇਕਰ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰੇ ਕਰਨੇ ਹੋਣ, ਦਰਸ਼ਨ ਕਰਨੇ ਹੋਣ, ਰਹਿਤਵਾਨ ਗੁਰਸਿੱਖ ਹੋਵੇ, ਸ਼ਸਤਰਧਾਰੀ ਹੋਵੇ, ਦਮਾਲੇ ਵਾਲਾ ਹੋਵੇ, ਫਰਲੇ ਵਾਲਾ ਗੁਰੂ ਕਾ ਸਿੱਖ ਹੋਵੇ, ਰਹਿਤਵਾਨ ਹੋਵੇ, ਉਹਦੇ ਦਰਸ਼ਨ ਕਰ ਲਈਏ ਤੇ ਉਹਦੇ ਵਿੱਚੋਂ ਧੰਨ ਮੇਰੇ ਗੁਰੂ ਗੋਬਿੰਦ ਸਿਮਰ ਦੇ ਦਰਸ਼ਨ ਹੋਣਗੇ।
ਗੁਰਮੁਖੋ, ਜੇਕਰ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰੇ ਕਰਨੇ ਹੋਣ, ਦਰਸ਼ਨ ਕਰਨੇ ਹੋਣ, ਰਹਿਤਵਾਨ ਗੁਰਸਿੱਖ ਹੋਵੇ, ਸ਼ਸਤਰਧਾਰੀ ਹੋਵੇ, ਦਮਾਲੇ ਵਾਲਾ ਹੋਵੇ, ਫਰਲੇ ਵਾਲਾ ਗੁਰੂ ਕਾ ਸਿੱਖ ਹੋਵੇ, ਰਹਿਤਵਾਨ ਹੋਵੇ, ਉਹਦੇ ਦਰਸ਼ਨ ਕਰ ਲਈਏ ਤੇ ਉਹਦੇ ਵਿੱਚੋਂ ਧੰਨ ਮੇਰੇ ਗੁਰੂ ਗੋਬਿੰਦ ਸਿਮਰਨ ਦੇ ਦਰਸ਼ਨ ਹੋਣਗੇ।
ਆਖੋ ਸਤਨਾਮ। ਕਿਉਂ ਨਹੀਂ ਧੰਨ ਮੇਰੇ ਗੁਰੂ ਗੋਬਿੰਦ ਸਿਮਰ ਨੇ ਬਖਸ਼ਿਸ਼ ਕੀਤੀ।
ਕਿਉਂ ਨਹੀਂ ਧੰਨ ਮੇਰੇ ਗੁਰੂ ਗੋਬਿੰਦ ਸਿਮਰਨ ਨੇ ਬਖਸ਼ਿਸ਼ ਕੀਤੀ।
ਰਹਿਣੀ ਰਹਿ ਸੋਈ ਸਿੱਖ ਮੇਰਾ, ਉਸ ਠਾਕਰ ਮੈਂ ਉਸ ਕਾ ਚੇਰਾ।
ਰਹਿਣੀ ਰਹਿ ਸੋਈ ਸਿੱਖ ਮੇਰਾ, ਠਾਕਰ ਮੈਂ ਕਾ ਚੇਰਾ।
ਗੁਰੂ ਗੋਬਿੰਦ ਸਿਮਰ ਨੇ ਆਪਣਾ ਰੂਪ ਬਖਸ਼ਿਆ ਹੈ।
ਗੁਰੂ ਗੋਬਿੰਦ ਸਿਮਰਨ ਨੇ ਆਪਣਾ ਰੂਪ ਬਖਸ਼ਿਆ ਹੈ।
ਦੂਸਰੀ ਗੱਲ ਸਮਝੋ ਬੇਨਤੀ ਨੂੰ, ਇਹ ਜਿਹੜਾ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਝੁੱਲਦਾ ਹੈ,
ਦੂਸਰੀ ਗੱਲ ਸਮਝੋ ਬੇਨਤੀ ਨੂੰ, ਇਹ ਜਿਹੜਾ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਝੁੱਲਦਾ ਹੈ,
ਇਹ ਕੋਈ ਲੋਹੇ ਦਾ ਪਾਈਪ ਨਹੀਂ ਹੈ।
ਇਹ ਕੋਈ ਲੋਹੇ ਦਾ ਪਾਈਪ ਨਹੀਂ ਹੈ।
ਅੱਜ ਤੇ ਸਾਡੇ ਵਿੱਚ ਨਾਸਤਕ ਲੋਕ ਪੈਦਾ ਹੋ ਗਏ ਵੀ ਇਹਨੂੰ ਨਮਸਕਾਰ ਨਹੀਂ ਕਰਨੀ, ਨਿਸ਼ਾਨ ਸਾਹਿਬ ਨੂੰ ਧੋਣਾ ਨਹੀਂ ਹੈ, ਤੇ ਇਹ ਤੇ ਬਸਤਰ ਬਦਲਣ ਦੀ ਕੀ ਲੋੜ ਹੈ।
ਅੱਜ ਤੇ ਸਾਡੇ ਵਿੱਚ ਨਾਸਤਕ ਲੋਕ ਪੈਦਾ ਹੋ ਗਏ ਵੀ ਇਹਨੂੰ ਨਮਸਕਾਰ ਨਹੀਂ ਕਰਨੀ, ਨਿਸ਼ਾਨ ਸਾਹਿਬ ਨੂੰ ਧੋਣਾ ਨਹੀਂ ਹੈ, ਤੇ ਇਹ ਤੇ ਬਸਤਰ ਬਦਲਣ ਦੀ ਕੀ ਲੋੜ ਹੈ।
ਤਰ੍ਹਾਂ ਤਰ੍ਹਾਂ ਦੇ ਸਵਾਲ ਸ਼ੰਕਾਵਾਦੀ ਲੋਕ ਸਾਡੇ ਤੇ ਕਰਦੇ ਨੇ, ਸ਼ੰਕੇ ਖੜ੍ਹੇ ਕਰ ਰਹੇ ਨੇ।
ਤਰ੍ਹਾਂ ਤਰ੍ਹਾਂ ਦੇ ਸਵਾਲ ਸ਼ੰਕਾਵਾਦੀ ਲੋਕ ਸਾਡੇ ਤੇ ਕਰਦੇ ਨੇ, ਸ਼ੰਕੇ ਖੜੇ ਕਰ ਰਹੇ।
ਗੁਰਮੁਖੋ, ਇਹ ਜਿਹੜਾ ਨਿਸ਼ਾਨ ਸਾਹਿਬ ਹੈ, ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ, ਇਹ ਕੋਈ ਛੋਟੀ ਮੋਟੀ ਦਾਤ ਨਹੀਂ ਹੈ।
ਗੁਰਮੁਖੋ, ਇਹ ਜਿਹੜਾ ਨਿਸ਼ਾਨ ਸਾਹਿਬ ਹੈ, ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ, ਇਹ ਕੋਈ ਛੋਟੀ ਮੋਟੀ ਦਾਤ ਨਹੀਂ ਹੈ।
ਕਿਤੇ ਇਤਿਹਾਸ ਪੜ੍ਹੋ, ਜਦੋਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਮੇਰੀਆਂ ਸਤਿਕਾਰਯੋਗ ਮਾਵਾਂ, ਮੇਰੀਆਂ ਭੈਣਾਂ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ
ਕਿਤੇ ਇਤਿਹਾਸ ਪੜ੍ਹੋ, ਜਦੋਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਮੇਰੀਆਂ ਸਤਿਕਾਰਯੋਗ ਮਾਵਾਂ, ਮੇਰੀਆਂ ਭੈਣਾਂ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ
ਤੇ ਉਹਨਾਂ ਦਾ ਰੋਟੀ ਪਾਣੀ ਬੰਦ ਕੀਤਾ ਗਿਆ।
ਤੇ ਉਹਨਾਂ ਦਾ ਰੋਟੀ ਪਾਣੀ ਬੰਦ ਕੀਤਾ ਗਿਆ।
ਉਹਨਾਂ ਨੂੰ ਇਹ ਆਫਰ ਦਿੱਤੇ ਗਏ ਵੀ ਤੁਸੀਂ ਸਿੱਖੀ ਛੱਡ ਦਿਓ, ਸਾਡੀਆਂ ਬੇਗਮਾਂ ਬਣ ਜਾਓ, ਤੁਹਾਨੂੰ ਰਾਜ ਭਾਗ ਦਿੱਤੇ ਜਾਣਗੇ, ਤੁਹਾਨੂੰ ਸੁੱਖ ਦਿੱਤੇ ਜਾਣਗੇ।
ਉਹਨਾਂ ਨੂੰ ਇਹ ਆਫਰ ਦਿੱਤੇ ਗਏ ਕਿ ਤੁਸੀਂ ਸਿੱਖੀ ਛੱਡ ਦਿਓ, ਸਾਡੀਆਂ ਬੇਗਮਾਂ ਬਣ ਜਾਓ, ਤੁਹਾਨੂੰ ਰਾਜ ਭਾਗ ਦਿੱਤੇ ਜਾਣਗੇ, ਤੁਹਾਨੂੰ ਸੁੱਖ ਦਿੱਤੇ ਜਾਣਗੇ।
ਪਰ ਧੰਨ ਮੇਰੀਆਂ ਉਹ ਮਾਵਾਂ, ਉਹਨਾਂ ਨੇ ਸਿੱਖੀ ਕਬੂਲ ਕੀਤੀ, ਪਰ ਬੇਗਮਾਂ ਬਣਨਾ ਉਹਨਾਂ ਨੇ
ਪਰ ਧੰਨ ਮੇਰੀਆਂ ਉਹ ਮਾਵਾਂ, ਉਹਨਾਂ ਨੇ ਸਿੱਖੀ ਕਬੂਲ ਕੀਤੀ, ਬੇਗਮਾਂ ਬਣਨਾ ਉਹਨਾਂ ਨੇ
ਪਸੰਦ ਨਹੀਂ ਕੀਤਾ।
ਪਸੰਦ ਨਹੀਂ ਕੀਤਾ।
ਤੇ ਇੱਥੇ ਬਸ ਨਹੀਂ, ਉਹਨਾਂ ਨੇ ਆਪਣੇ ਪੁੱਤਰਾਂ ਦੇ ਟੋਟੇ ਕਰਾ ਕੇ, ਆਂਦਰਾਂ ਕੱਢ ਕੇ ਗਲਾਂ ਦੇ ਵਿੱਚ ਉਹਨਾਂ ਦੇ ਹਾਰ ਪਾਏ ਗਏ।
ਇੱਥੇ ਬਸ ਨਹੀਂ, ਉਹਨਾਂ ਨੇ ਆਪਣੇ ਪੁੱਤਰਾਂ ਦੇ ਟੋਟੇ ਕਰਾ ਕੇ, ਆਂਦਰਾਂ ਕੱਢ ਕੇ ਗਲਾਂ ਦੇ ਵਿੱਚ ਉਹਨਾਂ ਦੇ ਹਾਰ ਪਾਏ।
ਆਪਾਂ ਪੜ੍ਹਦੇ ਹਾਂ ਨਾ,
ਆਪਾਂ ਪੜ੍ਹਦੇ ਹਾਂ ਨਾ,
ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ।
ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ।
ਉਹਨਾਂ ਦੇ ਸਾਹਮਣੇ ਉਹਨਾਂ ਦੇ ਪੁੱਤਰਾਂ ਦੇ ਟੋਟੇ ਕਰਕੇ ਕੁੱਤਿਆਂ ਨੂੰ ਉਹਨਾਂ ਦੇ ਪੁੱਤਰਾਂ ਦਾ ਮਾਸ ਪਾਇਆ ਗਿਆ
ਉਹਨਾਂ ਦੇ ਸਾਹਮਣੇ ਉਹਨਾਂ ਦੇ ਪੁੱਤਰਾਂ ਦੇ ਟੋਟੇ ਕਰਕੇ ਕੁੱਤਿਆਂ ਨੂੰ ਉਹਨਾਂ ਦੇ ਪੁੱਤਰਾਂ ਦਾ ਮਾਸ ਪਾਇਆ
ਵੀ ਕਿਵੇਂ ਨਾ ਕਿਵੇਂ ਇਹ ਸਿੱਖੀ ਛੱਡ ਦੇਣ, ਡਰ ਜਾਣ, ਦਹਿਲ ਜਾਣ।
ਕਿਵੇਂ ਨਾ ਕਿਵੇਂ ਇਹ ਸਿੱਖੀ ਛੱਡ ਦੇਣ, ਡਰ ਜਾਣ, ਦਹਿਲ ਜਾਣ।
ਗੁਰਮੁਖੋ,
ਗੁਰਮੁਖੋ,
ਤੇ ਉਹੀ ਪੁੱਤਰਾਂ ਦਾ ਮਾਸ ਇੱਲਾਂ ਨੂੰ ਪਾਇਆ ਜਾਂਦਾ।
ਤੇ ਉਹੀ ਪੁੱਤਰਾਂ ਦਾ ਮਾਸ ਪਾਇਆ ਜਾਂਦਾ।
ਇੱਲਾਂ ਬੋਟੀ ਚੁੱਕ ਕੇ ਉਹਨਾਂ ਬੱਚਿਆਂ ਦੀਆਂ ਆਂਦਰਾਂ ਚੁੱਕ ਕੇ ਦੂਰ ਅਡਾਰੀ ਭਰਦੀਆਂ, ਉੱਚੀ ਦੌੜਦੀਆਂ।
ਇੱਲਾਂ ਬੋਟੀ ਚੁੱਕ ਕੇ ਉਹਨਾਂ ਬੱਚਿਆਂ ਦੀਆਂ ਆਂਦਰਾਂ ਚੁੱਕ ਕੇ ਦੂਰ ਅਟਾਰੀ ਭਰਦੀਆਂ, ਉੱਚੀ ਦੌੜਦੀਆਂ।
ਤੇ ਫਿਰ ਮੀਰ ਮੰਨੂ ਨੇ ਕੁਰਸੀ ਡਾਹ ਕੇ ਕੋਲੇ ਬਹਿ ਕੇ ਕਹਿਣਾ, ਦੇਖੋ ਸਿੱਖਣੀਓ, ਤੁਹਾਡੇ ਪੁੱਤਰਾਂ ਦੇ ਟੋਟੇ ਕਰਕੇ ਤੁਹਾਡੇ ਹਾਰ ਪਾਏ ਗਏ ਗਲਾਂ ਦੇ ਵਿੱਚ, ਤੁਹਾਡੇ ਪੁੱਤਰਾਂ ਦਾ ਮਾਸ ਕੁੱਤਿਆਂ ਨੂੰ ਪਾਇਆ ਗਿਆ, ਤੁਹਾਡੇ ਪੁੱਤਰਾਂ ਦੀਆਂ ਬੋਟੀਆਂ ਚੁੱਕ ਚੁੱਕ ਕੇ ਇੱਲਾਂ ਵੇਖੋ ਕਿੱਡੀ ਉੱਚੀ ਲੈ ਕੇ ਜਾ ਰਹੀਆਂ ਨੇ। ਤੇ ਗੁਰੂ ਕੀਆਂ ਸਿੱਖਣੀਆਂ ਨੇ, ਗੁਰੂ ਕੀਆਂ ਸਿੰਘਣੀਆਂ ਨੇ, ਗੁਰੂ ਦੀਆਂ ਧੀਆਂ ਨੇ ਇਹ ਬਚਨ ਕਹਿਣਾ, ਮੈਨੂੰ ਇਹ ਨਾ ਕਹੇ ਵੀ ਸਾਡੇ ਪੁੱਤਰਾਂ ਦੀਆਂ ਬੋਟੀਆਂ ਚੁੱਕ ਚੁੱਕ ਕੇ ਇੱਲਾਂ ਉੱਚੀ ਲਿਜਾ ਰਹੀਆਂ ਨੇ। ਯਾਦ ਰੱਖੀਂ, ਸਮਾਂ ਆਏਗਾ, ਰਾਜ ਕਰੇਗਾ ਖਾਲਸਾ, ਖਾਲਸੇ ਨੇ ਰਾਜ ਕਰਨਾ ਹੈ। ਇਹਨਾਂ ਦੇ ਨਾਂ ਤੇ ਗੁਰਦੁਆਰਿਆਂ ਦੇ ਵਿੱਚ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ। ਉਹ ਗੁਰਮੁਖੋ, ਇਹ ਨਿਸ਼ਾਨ ਸਾਹਿਬ ਕੋਈ ਊਈਂ ਨਹੀਂ, ਇਹ ਮੇਰੀਆਂ ਮਾਵਾਂ ਨੇ ਆਪਣੇ ਪੁੱਤਰਾਂ ਦੇ ਟੋਟੇ ਕਰਾ ਕੇ ਗਲਾਂ ਦੇ ਵਿੱਚ ਹਾਰ ਪਵਾ ਕੇ ਕਿਤੇ ਫੇਰ ਇਹ ਜਾ ਕੇ ਨਿਸ਼ਾਨ ਸਾਹਿਬ ਝੁੱਲੇ ਨੇ। ਨਿਸ਼ਾਨ ਸਾਹਿਬ ਭੁੱਖੇ ਨੂੰ, ਪਿਆਸੇ ਨੂੰ ਆਵਾਜ਼ ਮਾਰਦਾ ਹੈ, ਜਿਹਦਾ ਕੋਈ ਨਾ ਹੋਵੇ, ਜਿਹੜਾ ਨਿਮਾਣਾ ਹੋਵੇ, ਨਿਤਾਣਾ ਹੋਵੇ, ਜਿਹਦਾ ਕੋਈ ਸਹਾਰਾ ਨਾ ਹੋਵੇ। ਜਦੋਂ ਗੁਰੂ ਨਾਨਕ ਦੇ ਘਰ ਦਾ ਨਿਸ਼ਾਨ ਸਾਹਿਬ ਝੁੱਲਦਾ ਹੈ, ਗੁਰੂ ਨਾਨਕ ਦੇ ਦਰ ਘਰ ਦੇ ਨਿਸ਼ਾਨ ਸਾਹਿਬ ਦਾ ਫਰਲਾ ਕਹਿੰਦਾ ਹੈ, ਆ ਜਾ ਭਾਈ ਮੇਰੇ ਕੋਲੇ ਆ, ਜੇ ਤੇਰਾ ਕੋਈ ਨਹੀਂ ਹੈ, ਮੇਰੇ ਘਰ ਆ, ਤੈਨੂੰ ਇੱਥੇ ਪ੍ਰਸ਼ਾਦਾ ਵੀ ਮਿਲੇਗਾ, ਇੱਥੇ ਤੈਨੂੰ ਮੰਜਾ ਬਿਸਤਰਾ ਵੀ ਮਿਲੇਗਾ, ਇੱਥੇ ਤੈਨੂੰ ਆਸਰਾ ਵੀ ਮਿਲੇਗਾ, ਇੱਥੇ ਤੈਨੂੰ ਦਵਾਈ ਬੂਟੀ ਵੀ ਮਿਲੇਗੀ। ਜੇ ਤੇਰਾ ਕੋਈ ਨਹੀਂ ਆ, ਇੱਥੇ ਤੈਨੂੰ ਬੁੱਕਲ ਵੀ ਮਿਲੇਗੀ।